ਜੀ ਮੇਰੇ ਕੱਪੜੇ ਪਾੜੇ ਹੋਏ ਆ ਜੀ, ਮੇਰੀ ਐ ਬ੍ਰੈਸਟ ਦੇ ਉੱਤੇ ਦਾਗ ਪਏ ਹੋਏ ਆ ਜੀ, ਸਾਰਾ ਕੁਛ। ਬਾਕੀ ਵੀਰੇ ਕਹਿੰਦਾ ਵੀ ਤੂੰ, ਮੈਂ ਪੈਸੇ ਵਾਲਾ ਬੰਦਾ ਗਾ, ਤੂੰ ਮੇਰਾ ਕੀ ਕਰ ਲੇਂਗੀ, ਮੇਰੀ ਤਾਂ ਪੰਡੋਰੀ ਨਾ ਸਿੱਧੀ ਆ ਮੇਰੀ ਤਾਂ।
ਉਹ ਔਰਤ ਦੇ ਨਾਲ ਕੋਈ ਗਲਤ ਛੇੜਛਾੜ ਕੋਈ ਕੀਤੀ ਹੈ ਤਾਂ ਮੇਰੇ ਉੱਪਰ ਬਣਦੀ ਕਾਰਵਾਈ ਜ਼ਰੂਰੀ ਹੈ।
ਅੱਜ ਤੋਂ ਬਾਅਦ ਮੇਰਾ ਕੋਈ ਘਰੇ ਜਾਨੀ ਮਾਲੀ ਨੁਕਸਾਨ ਹੁੰਦਾ, ਮੇਰੇ ਬੱਚਿਆਂ ਦਾ ਨੁਕਸਾਨ ਹੁੰਦਾ, ਅੱਜ ਤੋਂ ਬਾਅਦ ਇਹ ਬੰਦਾ ਜ਼ਿੰਮੇਵਾਰ ਆ ਮੇਰੀ ਜਾਨ ਦਾ ਜੀ।
ਕੋਈ ਉੱਥੇ ਹੈ ਨਹੀਂ ਸੀ, ਮੈਂ ਤਾਂ ਇਕੱਲਾ ਹੀ ਸੀ। ਜਦੋਂ ਬਾਅਦ ਦੇ ਵਿੱਚ ਉੱਥੇ ਰੌਲਾ ਪਿਆ, ਉਦੋਂ ਛਡਾਉਣ ਵਾਲੇ ਆਏ ਨੇ।
ਇੱਕ ਗੱਲ ਤੇ ਇਹ ਐਂ ਕਹਿੰਦਾ ਵੀ ਚੂੜ ਕੇ ਤੈਨੂੰ ਨਹੀਂ ਮੈਂ ਬਖਸ਼ਦਾ, ਚੂੜ ਕੇ ਤੈਨੂੰ ਨਹੀਂ। ਮੇਰਾ ਨਾਂ ਸਿਮਰਨਜੀਤ ਕੌਰ ਹੈ ਜੀ, ਮੈਂ ਪੱਖੋਂ ਦੇ ਰਹਿਣ ਵਾਲੀ ਆ।
ਅੱਛਾ, ਕੀ ਗੱਲ ਹੋਈ ਹੈ ਤੁਹਾਡੇ ਨਾਲ ਜੀ?
ਇੱਕ ਮਹੀਨਾ ਪਹਿਲਾਂ ਮੈਂ ਥਾਂ ਜਗ੍ਹਾ ਲੈਤੀ ਸੀਗੀ ਜੀ ਆਪਦੀ ਸੱਸ ਤੋਂ। ਉਹ ਇੱਕ ਇਹ ਵਿੱਚ ਗੁਰਚਰਨ ਸਿੰਘ ਨੇ ਸੌਦਾ ਕਰਾਇਆ ਸੀਗਾ ਤੇ ਉਹ ਨਾ ਤਾਂ ਹੀ ਥਾਂ ਪੂਰਾ ਸੀਗਾ, ਮੈਨੂੰ ਪਲਾਟ ਕਹਿ ਕੇ ਦਿੱਤਾ ਗਿਆ ਸੀ, ਪੂਰਾ ਹੈ ਉਹ ਡੇਢ ਮਰਲਾ ਗਾ, 1.25 'ਚ ਦੇਤਾ। ਵੀ ਜਦੋਂ ਮੈਂ ਇਹ ਸੋਚਿਆ ਵੀ ਚੱਲ ਕੋਈ ਨਾ, ਜਦੋਂ ਬੰਦਿਆਂ 'ਚ ਜਵਾਨ ਹੀ ਹੋ ਗਈ, ਵੀ ਚੱਲ ਕੀ ਹੈਗਾ, ਚੱਲ ਆਪਾਂ ਇੰਨੇ 'ਚ ਹੀ ਲੈ ਲੈਂਦੇ ਹਾਂ। ਮੈਂ ਜੀ ਹੁਣ ਇਹਨਾਂ ਨੂੰ ਐਂ ਕਹਿੰਦੀ ਹਾਂ ਵੀ ਮੇਰਾ ਰਸਤਾ ਦਿਓ ਮੈਨੂੰ ਪਲਾਟ 'ਤੇ। 31 ਨੰਬਰ ਤੇ 30 ਨੰਬਰ ਪਲਾਟ ਹੈ ਜੀ। 31 ਨੰਬਰ ਹੈ ਜਿਹੜਾ ਉਹ ਪੰਚਾਇਤੀ ਪਲਾਟ ਮੂਹਰੇ ਆ ਤੇ 30 ਨੰਬਰ ਦਾ ਰਸਤਾ ਹੈ ਨਹੀਂ ਗਾ ਜੀ। 30 ਨੰਬਰ ਦਾ ਰਸਤਾ ਹੈਗਾ, ਬਟ ਉੱਥੇ 11 ਜਣੇ ਉੱਤੇ ਰਸਤੇ 'ਤੇ ਕਬਜ਼ਾ ਹੈਗਾ ਜੀ ਕਿਸੇ ਦਾ। ਉਹ ਤਾਂ ਕਰਕੇ ਇਹਦੇ ਵਿੱਚ ਗੁਰਚਰਨ ਸਿੰਘ ਹੈ ਜੀ। ਇਹ ਰਾਤ ਕੱਲ੍ਹ ਮੈਂ ਐਸਐਸਪੀ ਦੇ ਇਤਲਾਹ ਦੇ ਕੇ ਆਈ ਹਾਂ, ਕਿਉਂਕਿ ਮੈਨੂੰ ਧਮਕੀਆਂ ਦਿੰਦਾ ਸੀਗਾ ਵੀ ਜੇ ਤੂੰ ਚੁੱਪਚਾਪ ਰਜਿਸਟਰੀ ਕਰਾਉਣੀ ਆ ਤਾਂ ਸਹੀ ਆ, ਤਹਿਸੀਲਦਾਰ ਦੇ ਜਾ ਕੇ ਤੂੰ ਰਸਤਾ ਨਹੀਂ ਮੰਗਣਾ, ਤੇ ਜੇ ਤੂੰ ਮਤਲਬ ਰਸਤਾ ਮੰਗਦੀ ਆ ਤੇ ਫਿਰ ਤੇਰੀ ਰਜਿਸਟਰੀ ਅਸੀਂ ਹੋਣ ਨਹੀਂ ਦੇਣੀ ਤੇ ਤੇਥੋਂ ਕਬਜ਼ਾ ਛਡਾਵਾਂਗੇ, ਕਬਜ਼ਾ ਅਸੀਂ ਕਰਾਂਗੇ ਧੱਕੇ ਨਾਲ ਕੇ। ਤੇ ਫਿਰ ਵੀਰ ਜੀ ਉਹਨਾਂ ਨੇ ਰਾਤ ਨੂੰ ਦਿਨੇ ਮੈਂ ਉਹਦੇ ਐਸਐਸਪੀ ਤੇ ਇਤਲਾਹ ਦੇ ਕੇ ਆਈ ਹਾਂ ਉਹਦੇ ਖਿਲਾਫ, ਜਦੋਂ ਮੈਨੂੰ ਧਮਕੀਆਂ ਦਿੰਦਾ ਸੀਗਾ ਜੀ। ਤੇ ਉਹ ਰਿਵਾਲਵਰ ਹੈ ਕੋਲੇ ਸੀਗਾ ਜੀ, ਸਾਡੇ ਅੰਦਰ ਆਇਆ, ਅੰਦਰ ਆਇਆ, ਦੋਨੋਂ ਬੱਚੇ ਮੇਰੇ ਕੋਲੇ ਬੈਠੇ ਆ, ਮੈਨੂੰ ਆ ਕੇ ਚਿਮਟ ਗਿਆ ਜੀ। ਮਤਲਬ ਮੇਰੇ ਗੁਪਤ ਅੰਗਾਂ ਨੂੰ ਛੂਹਣ ਦੀ ਕੋਸ਼ਿਸ਼ ਕੀਤੀ ਗਈ, ਮੇਰੀ ਇੱਜ਼ਤ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ। ਤੇ ਉਹ ਲੋਕਾਂ ਨੇ ਸਾਡੇ ਚੀਕ ਚਿਹਾੜਾ ਸੁਣਿਆ ਜੀ, ਲੋਕ ਅੰਦਰ ਆਏ ਸਾਡੇ ਕੋਲੇ। ਮੇਰੇ ਬੰਦੇ ਤੋਂ ਨਹੀਂ ਜਰ ਹੋਇਆ ਜੀ, ਪਤਾ ਨਹੀਂ ਉਹਨੇ ਡੰਡਾ ਮਾਰਿਆ ਕੁਛ, ਮੈਨੂੰ ਤਾਂ ਪਤਾ ਹੀ ਨਹੀਂ ਜੀ, ਸਾਨੂੰ ਤਾਂ ਇਹ ਨਹੀਂ ਪਤਾ ਉਹਦੇ ਕੌਣ ਮਾਰ ਗਿਆ ਜੀ ਕੌਣ ਨਹੀਂ। ਸਾਡੇ ਜੀ ਬਹੁਤ ਇਹਨੇ ਜਲੂਸ ਕੱਢਿਆ, ਮਹੀਨਾ ਹੋ ਗਿਆ ਜੀ ਇਹ ਬੰਦੇ ਨੂੰ ਮੈਨੂੰ ਹੈਰਾਨ ਕਰਦੇ ਨੂੰ। ਰਿਵਾਲਵਰ ਦੀ ਧਮਕੀ ਦਿੰਦਾ, ਰਿਵਾਲਵਰ ਦੀ ਧਮਕੀ ਦਿੰਦਾ, ਜਦੋਂ ਵੀ ਦਿੰਦਾ ਨਾ ਮੇਰੇ ਕੋਲ। ਤੇ ਅੰਦਰ ਵੜ ਗਏ ਜਦੋਂ, ਕਹਿੰਦਾ ਚੂੜੀਏ ਤੂੰ ਮੇਰਾ ਕੀ ਕਰ ਦੇਂਗੀ, ਚੂੜੀਏ ਤੈਨੂੰ ਜਾਨੋਂ ਮਾਰ ਕੇ ਹਟੂੰ, ਕਹਿੰਦਾ ਮੈਂ ਤੈਨੂੰ ਜਵਾਕ ਨਹੀਂ ਪਾਲਣ ਦੇਣੇ। ਐਂ ਬਸ ਸਾਨੂੰ ਇੱਥੇ ਉਹ ਕਰਤਾ ਜੀ। ਅਸੀਂ ਮਹੀਨਾ ਹੋ ਗਿਆ ਜੀ ਤੁਰੇ ਫਿਰਦੇ ਹਾਂ ਕਿ। ਹਾਂਜੀ, ਮੇਰੇ ਕੱਪੜੇ ਪਾੜੇ ਹੋਏ ਆ ਜੀ, ਮੇਰੀ ਐ ਬ੍ਰੈਸਟ ਦੇ ਉੱਤੇ ਦਾਗ ਪਏ ਹੋਏ ਆ ਜੀ, ਸਾਰਾ ਕੁਛ। ਵੀ ਇਹਨੇ ਬਹੁਤ ਮੇਰੇ ਨਾਲ ਧੱਕਾਸ਼ਾਹੀ ਕਰੀ ਹੈ ਜੀ, ਬਹੁਤ ਜ਼ਿਆਦਾ ਹੋਇਆ ਸਰ।
ਕੀ ਨਾਂ ਸੀ ਉਹਨਾਂ ਜਿਹੜੇ ਤੁਹਾਡੇ ਤੇ?
ਗੁਰਚਰਨ ਸਿੰਘ ਮੈਂਬਰ ਆ ਜੀ। ਮੈਨੂੰ ਮਹੀਨਾ ਹੋ ਗਿਆ ਜੀ ਇਹਨੂੰ ਬੰਦੇ ਨੂੰ ਹੈਰਾਨ ਕਰੇ, ਕਿਤੇ ਮੈਨੂੰ ਮੁੱਛਾਂ ਚਾੜਦਾ ਜੀ ਦੇਖ ਕੇ, ਕਿਤੇ ਮੈਨੂੰ ਥਾਪੀਆਂ ਮਾਰਦਾ ਦੇਖ ਕੇ, ਬਹੁਤ ਕੁਛ ਕਰਦਾ ਜੀ।
ਹਾਂ, ਮੈਨੂੰ ਹਰ ਇੱਕ ਗੱਲ ਤੇ ਇਹ ਐਂ ਕਹਿੰਦਾ ਵੀ ਚੂੜ ਕੇ ਤੈਨੂੰ ਨਹੀਂ ਮੈਂ ਬਖਸ਼ਦਾ, ਚੂੜ ਕੇ ਤੈਨੂੰ ਨਹੀਂ ਬਖਸ਼ਦਾ। ਹਰ ਇੱਕ ਗੱਲ ਤੇ ਮੈਨੂੰ ਇਹੀ ਆਨਸਰ ਦਿੰਦਾ ਇਹ ਜਦੋਂ ਵੀ ਕੋਈ ਗੱਲ ਹੁੰਦੀ ਹੈ। ਬਹੁਤ ਇਹਨੇ ਮੈਨੂੰ ਹੈਰਾਨ ਕਰਿਆ ਪਿਆ। ਬੱਚਿਆਂ ਨੂੰ, ਮੇਰੇ ਬੱਚਿਆਂ ਦੇ ਢਿੱਡ 'ਚ ਆਹ ਛੋਟੇ ਜਿਹੇ ਢਿੱਡ 'ਚ ਇਹਦੇ ਲੱਤਾਂ ਮਾਰੀਆਂ ਵੀਰੇ, ਨਿੱਕਾ ਜਿਹਾ ਬੱਚਾ, ਇਹਦੇ ਢਿੱਡ 'ਚ ਲੱਤਾਂ ਮਾਰੀਆਂ। ਸਾਨੂੰ ਲੋਕਾਂ ਨੇ ਆ ਕੇ ਛਡਾਇਆ ਉਹ ਤੋਂ। ਸਾਨੂੰ ਬਹੁਤ ਹੈਰਾਨ ਕਰਦਾ। ਬਾਕੀ ਵੀਰੇ ਕਹਿੰਦਾ ਵੀ ਤੂੰ, ਮੈਂ ਪੈਸੇ ਵਾਲਾ ਬੰਦਾ ਗਾ, ਤੂੰ ਮੇਰਾ ਕੀ ਕਰ ਲੇਂਗੀ, ਮੇਰੇ ਤਾਂ ਪੰਡੋਰੀ ਨਾਲ ਸਿੱਧੀ ਹੈ, ਮੇਰੇ ਤਾਂ ਬਿੰਦਰ ਖਾਲਸੇ ਨਾਲ ਸਿੱਧੀ ਹੈ। ਇਹੋ ਜਿਹੀਆਂ ਗੱਲਾਂ ਕਰਦਾ ਵੀਰੇ। ਮੈਂ ਤਾਂ ਉਹਨਾਂ ਕੋਲੇ ਵੀ ਜਾ ਕੇ ਆਈ ਹਾਂ, ਮੈਂ ਤਾਂ ਉਹਨਾਂ ਪੰਡੋਰੀ ਕੋਲੇ ਵੀ ਫਰਿਆਦ ਕਰਕੇ ਆਈ ਹਾਂ ਵੀ ਵੀਰੇ ਤੁਹਾਡਾ ਨਾਂ ਲੈ ਕੇ ਮੈਂ ਤੁਹਾਡੀ ਸਰਕਾਰ ਨੂੰ ਭੰਡ ਕੇ ਇਹ ਬੰਦਾ ਮੈਨੂੰ ਉਹ ਕਰਦਾ। ਪਰ ਵੀਰੇ ਕਿਸੇ ਨੇ ਵੀ ਨਹੀਂ ਮੇਰੀ ਸੁਣਵਾਈ ਕੀਤੀ, ਕਿਸੇ ਨੇ ਕੁਛ ਨਹੀਂ ਸੁਣਿਆ ਮੇਰਾ। ਮੇਰੇ ਨਾਲ ਧੱਕਾ ਹੀ ਹੋਇਆ ਵੀਰੇ, ਜਮ੍ਹਾਂ ਧੱਕਾ ਹੋਇਆ। ਮੇਰਾ ਘਰ ਮੈਨੂੰ ਮੁੱਲ ਦਵਾਇਆ ਇਹ ਬੰਦੇ ਨੇ।
ਹੁਣ ਮੰਗ ਕੀ ਕਰਦੇ ਹੋ ਜੀ?
ਮੰਗ ਤਾਂ ਇਹਦੇ ਕੈਮਰਿਆਂ ਦੇ ਵਿੱਚ ਦੀ ਜਾਂਚ ਕੀਤੀ ਜਾਵੇ ਜੀ ਵੀ ਇਹ ਬੰਦਾ ਸਾਡੇ ਘਰੇ ਵੜਿਆ ਜਾਂ ਨਹੀਂ ਵੜਿਆ। ਰਿਵਾਲਵਰ ਇਹਦੇ ਹਰ ਵਕਤ ਜੇਬ 'ਚ ਹੁੰਦਾ ਜੀ। ਰਿਵਾਲਵਰ ਕੋਈ ਮੈਨੂੰ ਧਮਕੀ ਦਿੰਦਾ। ਇੱਕ ਤਾਂ ਭਤੀਜਾ ਜੀ ਕੈਨੇਡਾ ਤੋਂ ਆਇਆ ਵਾ ਸੁਖਪ੍ਰੀਤ, ਸੁਖਪ੍ਰੀਤ ਉਹ ਡਾਂਗ ਚੱਕ ਕੇ ਉਹਨੇ ਮੇਰੇ ਮੋਰਾਂ 'ਚ ਡਾਂਗ ਮਾਰੀ ਹੈ ਜੀ ਆ ਕੇ ਅੰਦਰ। ਉਹਨੇ ਬਹੁਤ ਅੱਤ ਚੱਕੀ ਹੋਈ ਹੈ ਜੀ, ਉਹ ਕੈਨੇਡਾ ਤੋਂ ਆਇਆ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ, ਮੇਰੀ ਜ਼ਿੰਦਗੀ ਨੂੰ, ਮੇਰੇ ਬੱਚਿਆਂ ਦੀ ਜ਼ਿੰਦਗੀ ਨੂੰ ਧਿਆਨ 'ਚ ਰੱਖ ਕੇ ਮੈਨੂੰ ਇਨਸਾਫ ਦਿਵਾਇਆ ਜਾਵੇ ਜੀ। ਅਸੀਂ ਤਾਂ ਇਨਸਾਫ ਚਾਹੁੰਦੇ ਜੀ, ਇਹ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜਾ ਮੈਨੂੰ ਕਦੋਂ ਦਾ ਸਤਾਉਂਦਾ ਫਿਰਦਾ ਜੀ, ਮਹੀਨਾ ਹੋ ਗਿਆ ਇਹਨੂੰ ਮੈਨੂੰ ਜਲੀਲ ਕਰਦੇ ਨੂੰ, ਇਹਨੂੰ ਮਹੀਨਾ ਸਜ਼ਾ ਮਿਲਣੀ ਚਾਹੀਦੀ ਹੈ।
ਹਾਂਜੀ।
ਅੱਜ ਤੋਂ ਬਾਅਦ ਮੇਰਾ ਕੋਈ ਘਰੇ ਜਾਨੀ ਮਾਲੀ ਨੁਕਸਾਨ ਹੁੰਦਾ, ਮੇਰੇ ਬੱਚਿਆਂ ਦਾ ਨੁਕਸਾਨ ਹੁੰਦਾ, ਅੱਜ ਤੋਂ ਬਾਅਦ ਇਹ ਬੰਦਾ ਜ਼ਿੰਮੇਵਾਰ ਆ ਮੇਰੀ ਜਾਨ ਦਾ ਜੀ।
ਕੀ ਨਾਂ ਜੀ ਉਹਨਾਂ ਦਾ?
ਗੁਰਚਰਨ ਮੈਂਬਰ ਆ ਜੀ। ਇੱਕ ਗੁਰਚਰਨ ਮੈਂਬਰ ਆ ਜੀ, ਇੱਕ ਸੁਖਪ੍ਰੀਤ ਆ ਜੀ, ਇਹਦਾ ਭਤੀਜਾ ਗਾ, ਉਹ ਕੈਨੇਡਾ ਤੋਂ ਆਇਆ, ਲਛਮਣ ਸਿੰਘ ਦਾ ਬੇਟਾ।
ਉਹਨਾਂ ਦੇ ਕੋਈ ਸੱਟ ਸੁੱਟ ਲੱਗੀ ਹੈ ਕੋਈ ਜੀ ਕੋਈ?
ਨਹੀਂ, ਉਹਦੇ ਤਾਂ ਮੈਨੂੰ ਤਾਂ ਵੀਰੇ ਪਤਾ ਹੀ ਨਹੀਂ, ਮੈਨੂੰ ਤਾਂ ਕਮਲੀ ਕਰਕੇ ਸਿੱਟ ਗਏ। ਇਹਨਾਂ ਨੇ ਤਾਂ ਮੈਨੂੰ ਕੁੱਟਿਆ ਮਨ ਭਾਉਂਦਾ।
ਤੁਹਾਡੇ ਵੀ ਸੱਟ ਫੇਟ ਮਾਰੀ ਹੈ ਜੀ?
ਹਾਂਜੀ, ਮੇਰੇ ਢਿੱਡ 'ਚ ਲੱਤਾਂ ਮਾਰੀਆਂ ਨੇ ਜੀ।
ਕਿਹਨੇ ਮਾਰੀਆਂ ਸੀ?
ਜੀ ਗੁਰਚਰਨ ਸਿੰਘ ਨੇ ਜੀ।
ਕੀ ਮੰਗ ਕਰਦੇ ਹੋ?
ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਗੁਰਚਰਨ ਸਿੰਘ ਮੈਂਬਰ 'ਤੇ। ਜੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਉਹਨਾਂ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ।
ਸਰਬਜੀਤ ਸਿੰਘ ਆ ਜੀ।
ਅੱਛਾ, ਕੀ ਗੱਲ ਹੋਈ ਹੈ ਜੀ?
ਗੱਲ ਵੀਰੇ, ਸਾਡਾ ਨਾ ਜੀ ਥਾਂ ਦਾ ਰੌਲਾ ਸੀਗਾ। ਇੱਕ ਮਹੀਨਾ ਹੋ ਗਿਆ ਜੀ ਪੂਰਾ ਮੈਨੂੰ ਤੰਗ ਕਰਦੇ ਨੂੰ ਇਹਨੂੰ, ਇਹ ਬੰਦੇ ਨੂੰ ਜੀ।
ਕੀ ਨਾਮ ਉਹਦਾ ਜੀ?
ਇਹ ਚਰਨੀ ਹੈ ਜੀ, ਚਰਨਜੀਤ ਸਿੰਘ ਜੀ। ਇੱਕ ਮਹੀਨੇ ਤੋਂ ਵੀ ਉੱਤੇ ਹੋ ਗਿਆ ਵੀਰੇ ਇਹਨੇ ਮੈਨੂੰ ਤੰਗ ਕਰਦੇ ਨੂੰ। ਪਹਿਲਾਂ ਮੇਰੇ ਮਾਂ ਪਿਓ ਤੋਂ ਤਲਾਹ ਦਵਾ ਕੇ ਜੀ ਸਾਨੂੰ ਹਵਾਲਾਤ 'ਚ ਕਰਾ ਕੇ ਇਹ ਬੰਦੇ ਨੇ ਜੀ ਸਾਡੇ ਆਪਣੇ ਮਾਂ ਪਿਓ 'ਤੇ ਸਾਨੂੰ ਮੁੱਲ ਦਵਾਤਾ ਜੀ ਜਗ੍ਹਾ। ਹੁਣ ਪੂਰਾ ਜੀ, ਹੁਣ ਕੱਲ੍ਹ ਦੀ ਇਹ ਗੱਲ ਸੀ, ਮੈਂ ਆਇਆ ਸੀਗਾ ਬਾਹਰੋਂ ਜੀ। ਉੱਥੇ ਜੀ ਇਹਦਾ ਘਰ ਹੈਗਾ ਘੱਟੋ ਘੱਟ ਮੈਥੋਂ ਮੇਰੇ ਘਰਾਂ ਤੋਂ 20 ਘਰ ਦੂਰ ਜੀ। ਉੱਥੇ ਮੇਰੇ ਬਾਰ 'ਚ ਆ ਕੇ ਬਹਿੰਦਾ ਜੀ। ਕੱਲ੍ਹ ਮੈਨੂੰ ਪਿਸਤੌਲ ਦੀਆਂ ਧਮਕੀਆਂ ਦਿੰਦਾ ਸੀਗਾ ਵੀ ਜਿਹੜਾ ਮੇਰੇ ਮੂਹਰੇ ਆਊਗਾ ਜੀ, ਇਹਦੇ ਕੋਲ ਪਿਸਤੌਲ ਆ। ਮੈਂ ਵੀਰੇ ਬਾਹਰੋਂ ਆਇਆ ਸੀਗਾ।
ਫਿਰ ਕੀ ਹੋਇਆ ਜਦੋਂ ਤੁਸੀਂ ਆਉਂਦੇ ਵਿੱਚ ਕੀ ਦੇਖਿਆ ਤੁਸੀਂ?
ਬੋਲਣ ਲੱਗ ਗਿਆ ਜੀ, ਮੈਂ ਪਾਸੇ ਖੜਾ ਸੀਗਾ।
ਅਤੇ ਮੇਰੇ ਬੱਚਿਆਂ ਦੇ ਘਰੇ ਜਾ ਕੇ ਜੀ ਮਾਰਦਾ ਸੀਗਾ ਜੀ। ਮੇਰੇ ਜਨਾਨੀ ਦੇ ਜੀ ਵਾਲ ਪੱਟੇ, ਨਾਲੇ ਲੱਤਾਂ ਮਾਰੀਆਂ ਜੀ। ਜਨਾਨੀ ਨੂੰ ਜੀ ਢੇੜ ਤੋਂ ਬਿਨਾਂ ਨਹੀਂ ਬੋਲਦਾ ਜੀ ਇਹ। ਇੱਕ ਇਹਦਾ ਨਾਲ ਭਤੀਜਾ ਸੀਗਾ ਜੀ ਸੁਖਦੀਪ ਜੀ। ਮੇਰੇ ਘਰ ਵਾਲੀ ਨੂੰ ਜੀ ਚੂੜੇ ਤੋਂ ਬਿਨਾਂ ਨਹੀਂ ਬੋਲਦਾ ਜੀ। ਚੂੜੀ ਐਂ ਆ ਭੈਣ ਚੋਦ ਜੀ, ਐਂ ਐ ਗਾਲਾਂ ਕੱਢ, ਇਹਨੂੰ ਗੱਲ ਗੱਲ 'ਤੇ ਗਾਲ ਕੱਢਦਾ ਜੀ।
ਹੁਣ ਮੰਗ ਕੀ ਕਰਦੇ ਹੋ?
ਮੰਗ ਤਾਂ ਜੀ ਇਨਸਾਫ ਹੋਣਾ ਚਾਹੀਦਾ। ਅਸੀਂ ਗਰੀਬ ਬੰਦੇ ਹਾਂ ਜੀ। ਇਹਦੇ ਕੋਲ ਪਿਸਤੌਲ ਆ, ਕੱਲ੍ਹ ਵੀ ਧਮਕੀਆਂ ਦਿੰਦਾ ਸੀਗਾ ਪਿਸਤੌਲ ਦੀਆਂ ਜੀ, ਮੈਂ ਕਰ ਦੂੰ, ਮੈਂ ਵਾਹ ਕਰ ਦੂੰਗਾ ਜੀ। ਇਹੀ ਹੈ ਜੀ, ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ ਦੋਨਾਂ 'ਤੇ।
ਕਿਹਦੇ ਕਿਹਦੇ ਖਿਲਾਫ ਜੀ?
ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਇਹਨਾਂ ਦੋਨਾਂ ਗੁਰਚਰਨ ਸਿੰਘ ਅਤੇ ਸੁਖਦੀਪ ਸਿੰਘ ਜੀ, ਇਹਨਾਂ ਦੋਨਾਂ ਕਾਰਵਾਈ ਹੋਣੀ ਚਾਹੀਦੀ ਹੈ।
ਚਰਨਜੀਤ ਜੀ, ਤੁਹਾਡੀ ਲੜਾਈ ਹੋਈ ਸੀਗੀ, ਗੁਰਚਰਨ ਸਿੰਘ ਜੀ, ਤੁਹਾਡੀ ਲੜਾਈ ਹੋਈ ਸੀਗੀ ਤੁਹਾਡੇ ਪਿੰਡ ਦੀ ਔਰਤ ਦੇ ਨਾਲ।
ਗੁਰਚਰਨ ਸਿੰਘ, ਗੁਰਚਰਨ ਜੀ।
ਉਹਨਾਂ ਨੇ ਇਲਜ਼ਾਮ ਲਾਏ ਸੀਗੇ ਵੀ ਤੁਸੀਂ ਉਹਨਾਂ ਦੇ ਘਰੇ ਪਿਸਤੌਲ ਲੈ ਕੇ ਗਏ ਹੋ ਤੇ ਮਤਲਬ ਉਹਨਾਂ ਨੂੰ ਜਾਨੋਂ ਮਾਰਨ ਦੇ ਲਈ ਕੋਸ਼ਿਸ਼ ਕੀਤੀ ਗਈ ਹੈ ਤੇ ਉਹਨਾਂ ਦੇ ਗੁਪਤ ਅੰਗਾਂ ਨੂੰ ਮਤਲਬ ਛੇੜਛਾੜ ਕੀਤੀ ਗਈ ਹੈ।
ਮੈਂ ਵੈਸੇ ਹੀ ਨੋਰਮਲੀ ਆਪਦੇ ਘਰੋਂ ਆਇਆ ਸੀ, ਮੈਂ ਧੂਈ ਦੇ ਉੱਤੇ ਬੈਠਾ ਸੀ, ਉੱਥੇ ਘੱਟੋ ਘੱਟ 10 ਬੰਦੇ ਬੈਠੇ ਸੀ। ਨੋਰਮਲੀ ਅਸੀਂ ਉੱਥੇ ਬੈਠੇ ਸੀ, ਕੋਈ ਵੀ ਬੰਦਾ ਉੱਥੇ ਬੈਠਾ ਕਹਿ ਦੇ ਵੀ ਇਹਦੇ ਕੋਲੇ ਹਥਿਆਰ ਸੀ ਜਾਂ ਕੁਛ ਸੀ, ਤਾਂ ਉਹ ਉੱਥੇ ਕੈਮਰੇ ਲੱਗੇ ਹੋਏ ਨੇ, ਉਹ ਕੈਮਰਿਆਂ ਦੀ ਤਫਤੀਸ਼ ਕੀਤੀ ਜਾਵੇ। ਅਗਰ ਮੇਰੇ ਕੋਲੇ ਹਥਿਆਰ ਹੁੰਦਾ ਹੈ ਜਾਂ ਮੈਂ ਉਹ ਔਰਤ ਦੇ ਨਾਲ ਕੋਈ ਗਲਤ ਛੇੜਛਾੜ ਕੋਈ ਕੀਤੀ ਹੈ, ਤਾਂ ਮੇਰੇ ਉੱਪਰ ਬਣਦੀ ਕਾਰਵਾਈ ਜ਼ਰੂਰੀ ਹੈ।
ਇੱਕ ਉਹ ਕਹਿੰਦੇ ਵੀ ਸਾਡਾ ਜਿਹੜਾ ਮਕਾਨ ਦਾ ਕੋਈ ਰੌਲਾ ਜਿਹੜਾ ਉਹਨਾਂ ਦਾ ਜੀ, ਵੀ ਉਹ ਸਾਡਾ ਘਰ ਦੀ ਗੱਲ ਹੈਗੀ ਜੀ, ਵੀ ਇਹ ਮਤਲਬ ਚ ਦਖਲਬਾਜ਼ੀ ਕਰ ਰਹੇ ਆ।
ਇਹ ਜਿਹੜਾ ਸਰਬਜੀਤ ਸਿੰਘ ਹੈ, ਇਹ ਆਪਦੇ ਮਾਂ ਪਿਓ ਵੱਲੋਂ 15 ਸਾਲ ਤੋਂ ਬੇਦਖਲ ਹੈ ਅਤੇ ਉਹਦੇ ਮਾਂ ਪਿਓ ਨੂੰ ਇਹ ਤੰਗ ਕਰਦਾ ਸੀ। ਉਹਦੇ ਮਾਂ ਪਿਓ ਦਾ ਉਹ ਪਲਾਟ ਦਾ ਸੀਗਾ, ਇਹ ਚੌਂਕੀ ਦੇ ਵਿੱਚ ਅਸੀਂ ਨਿਬੇੜਿਆ ਸੀ। ਇਹਨੂੰ ਇਹ 1,25,000 ਦੇ ਵਿੱਚ ਮੁੱਲ ਦਿੱਤਾ ਸੀ। ਉਹਦਾ 20,000 ਰੁਪਈਆ ਇਹ ਤੋਂ ਲੈ ਕੇ ਅਸੀਂ ਉਹ ਇਹਨੂੰ ਕਬਜ਼ਾ ਦਵਾਤਾ ਸੀ ਅਤੇ 1,05,000 ਰੁਪਈਆ ਇਹਨੇ 2 ਤਰੀਕ ਨੂੰ ਦੇਣਾ ਸੀ। ਉਹ ਹੁਣ 1,05,000 ਰੁਪਈਆ ਨਾ ਤਾਂ ਇਹ ਦੇ ਰਹੀ ਸੀ, ਨਾ ਇਹ ਉਹਦਾ ਕਬਜ਼ਾ ਛੱਡ ਰਹੀ ਸੀ। ਅਤੇ ਉਹ ਜਿਹੜੀ ਇਹਦੀ ਮਾਤਾ ਜੀ ਹੈ ਲੇਡੀ, ਉਹ ਸਾਨੂੰ ਕਹਿ ਰਹੀ ਸੀ ਕਿ ਪੁੱਤ ਤੁਸੀਂ ਵਿੱਚੋਂ ਵੀ ਮੇਰਾ ਇਨਸਾਫ ਕਰੋ। ਅਤੇ ਅਸੀਂ ਹੁਣ ਮੈਂ ਕੱਲ੍ਹ ਵੀ ਚੌਂਕੀ ਇੰਚਾਰਜ ਨਾਲ ਗੱਲ ਕਰੀ ਸੀ, ਮੈਂ ਕਿਹਾ ਜੀ ਐਂ ਕਰਕੇ ਵੀ ਉਹ ਲੇਡੀਜ਼ ਨਾ ਤਾਂ ਕਬਜ਼ਾ ਛੱਡ ਰਹੀ ਹੈ, ਨਾ ਪੈਸੇ ਦੇ ਰਹੀ ਹੈ, ਅਤੇ ਕੀ ਕਰੀਏ? ਚੌਂਕੀ ਇੰਚਾਰਜ ਸਾਹਿਬ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਵੀ ਤੁਸੀਂ ਦੁਬਾਰੇ ਇਤਲਾਹ ਲਿਖਾ ਦਿਓ, ਤੁਹਾਡਾ ਅਸੀਂ ਜੋ ਵੀ ਲਿਖ ਲਿਖਾ ਹੋਇਆ ਵਾ ਉਹਦੇ ਆਧਾਰ 'ਤੇ ਫੈਸਲਾ ਕਰਾਂਗੇ।
ਇੱਕ ਤੁਹਾਡੇ ਜਿਹੜੇ ਅਮਰੀਕਾ ਕੌਣ ਨੇ ਖੁਸ਼ਪ੍ਰੀਤ ਸਿੰਘ, ਉਹਨਾਂ ਦਾ ਵੀ ਨਾਮ ਵਿੱਚ ਲਿਆ ਜੀ ਉਹਨਾਂ ਨੇ ਵੀ ਉਹ ਵੀ ਇਸ ਲੜਾਈ ਦੇ ਵਿੱਚ ਸ਼ਾਮਲ ਨੇ, ਵੀ ਤੁਹਾਡੇ ਨਾਲ ਲੱਗੇ ਨੇ ਜੀ।
ਅੱਛਾ ਜੀ। ਕੋਈ ਉੱਥੇ ਹੈ ਨਹੀਂ ਸੀ, ਮੈਂ ਤਾਂ ਇਕੱਲਾ ਹੀ ਸੀ। ਜਦੋਂ ਬਾਅਦ ਦੇ ਵਿੱਚ ਉੱਥੇ ਰੌਲਾ ਪਿਆ, ਉਦੋਂ ਛਡਾਉਣ ਵਾਲੇ ਆਏ ਨੇ, ਉਦੋਂ ਹੀ ਮੇਰਾ ਭਤੀਜਾ ਆਇਆ ਸੁਖਪ੍ਰੀਤ ਸਿੰਘ ਅਤੇ ਉਹਦੀ ਮੇਰੇ ਭਰਾ ਆਏ ਨੇ ਬਾਅਦ ਦੇ ਵਿੱਚ। ਉਦੋਂ ਪਹਿਲਾਂ ਮੇਰਾ ਕੋਈ ਵੀ ਪਰਿਵਾਰਕ ਮੈਂਬਰ ਹੈ ਨਹੀਂ ਸੀਗਾ। ਅਤੇ ਇਹ ਤਾਂ ਇੱਕ ਮਤਲਬ ਰੰਜਿਸ਼ ਹੀ ਹੈ, ਕੋਈ ਉਹ ਨਹੀਂ ਹੈਗਾ ਅਤੇ ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈਗੀ।
ਜਿਹੜੀ ਤੁਹਾਡੇ ਸਿਰ 'ਚ ਸੱਟ ਵੱਜੀ?
ਆ ਮੇਰੇ ਸਿਰ 'ਚ ਸੱਟ ਵੱਜੀ ਹੈ, ਘੱਟੋ ਘੱਟ 15 ਟਾਂਕੇ ਨੇ। ਇਹਦੇ ਘਰ ਵਾਲੀ ਨੇ, ਇਹਦੀ ਘਰ ਵਾਲੀ ਮੈਨੂੰ ਆਪ ਚੁੰਬੜੀ ਹੈ, ਪਹਿਲੋਂ ਚੁੰਬੜੀ ਹੈ। ਇਹਦੇ ਘਰ ਵਾਲੇ ਨੇ ਮੇਰੇ ਹੱਥ ਅੰਗਲੀ ਮਾਰੀ ਹੈ। ਇਹ ਡਾਕਟਰੀ ਰਿਪੋਰਟ ਹੈ, ਕੋਈ ਮੈਂ ਝੂਠ ਨਹੀਂ ਬੋਲ ਰਿਹਾ, ਜਿਹੜੀ ਸੱਚਾਈ ਹੈ ਉਹ ਸਾਹਮਣੇ ਹੈ ਮੇਰੇ। ਇਹਨਾਂ ਦੀ ਪਹਿਲਾਂ ਘੜੀ ਮਿੱਥੀ ਸਾਜ਼ਿਸ਼ ਸੀਗੀ। ਮੈਨੂੰ ਇਹਦੇ ਬਾਰੇ ਭੋਰਾ ਵੀ ਪਤਾ ਨਹੀਂ ਸੀਗਾ। ਨਾ ਉੱਥੇ ਬੈਠੇ ਜਿੰਨੇ ਵੀ ਬੰਦੇ ਬੈਠੇ ਆ ਉੱਥੇ, ਉਹ ਵੀ ਦੱਸ ਸਕਦੇ ਆ ਕਿ ਕੋਈ ਗੱਲਬਾਤ ਹੋਈ ਨਹੀਂ, ਕੋਈ ਛਿੜੀ ਨਹੀਂ, ਨਾ ਬਹਿਸਬਾਜ਼ੀ ਹੋਈ ਆ। ਮੈਂ ਜਦੋਂ ਘਰ ਨੂੰ ਜਾਣ ਲੱਗਿਆ ਸੀ, ਪਿੱਛੋਂ ਜਾਂਦਿਆਂ ਨੂੰ ਇਹਨੇ ਮੈਨੂੰ ਪਿੱਛੋਂ ਫੜ ਲਿਆ।
ਇੱਕ ਸਰ ਇਹ ਹੋਰ ਕਹਿੰਦੇ ਕਿ ਸਾਨੂੰ ਜਾਤੀਵਾਦ ਦੇ ਜਿਹੜੇ ਸ਼ਬਦ ਨੇ ਉਹ ਵੀ ਬੋਲੇ ਗਏ ਨੇ ਜੀ, ਵੀ ਚੂੜੀ ਚਮੈਰੀ ਮੈਨੂੰ ਕਿਹਾ ਗਿਆ ਵੀ ਚੂੜੀਏ ਤੂੰ ਭੱਜ ਕੇ ਭੱਜਦੀ ਆ।
ਇਹ ਤਾਂ ਬਣਾਉਣ ਦੀਆਂ ਗੱਲਾਂ ਨੇ। ਇੱਕ ਲੇਡੀਜ਼ ਆ ਵੀ ਹੁਣ ਬਚਣ ਦੀ ਮਾਰੀ ਉੱਥੇ ਜਾ ਕੇ ਦਾਖਲ ਹੋ ਗਈ, ਮਤਲਬ ਕਹਿੰਦੇ ਵੀ ਤਪੇ ਦਾਖਲ ਹੋ ਗਈ। ਮੈਂ ਤਾਂ ਕਹਿੰਦਾ ਵੀ ਜੋ ਉੱਥੇ ਸੱਚਾਈ ਹੈ, ਮਹਾਰਾਜ ਦੇ ਅਸੀਂ ਤਾਂ ਗੁਰੂ ਘਰ ਵੀ ਜੇ ਮੈਂ ਜਾਣ ਨੂੰ ਤਿਆਰ ਹਾਂ, ਜੋ ਸੱਚਾਈ ਹੈ ਸਾਹਮਣੇ ਆਵੇ, ਜਾਂ ਉੱਥੇ ਲੋਕ ਸੀਗੇ ਜਿਹੜੇ ਮੌਜੂਦਾ ਤੇ ਉਹਨਾਂ ਤੋਂ ਪੁੱਛਿਆ ਜਾਵੇ, ਸੱਚਾਈ ਆਪਣੇ ਆਪ ਸਾਹਮਣੇ ਆ ਜਾਊ।
ਕੋਈ ਹੈਗਾ ਤੁਹਾਡੇ ਨਾਮ ਜਿਹਦਾ ਨਾਮ ਅਸੀਂ ਉਹਨੂੰ ਵਿੱਚ ਕੈਮਰੇ 'ਚ ਲੈ ਸਕੀਏ ਜੀ, ਜਿਹੜਾ ਉੱਥੇ ਮੌਕੇ 'ਤੇ ਮੌਜੂਦ ਹੋਵੇ?
ਨਹੀਂ, ਉੱਥੇ ਤੁਸੀਂ ਪਿੰਡ ਦੇ ਵਿੱਚ ਆਪਣੇ ਇੱਧਰ ਮੱਲੀਆਂ ਵਾਲੇ ਰਾਹ 'ਤੇ ਜਾਓਗੇ, ਉੱਥੇ ਅਮੂਮਨ ਤੌਰ 'ਤੇ ਬੰਦੇ ਬੈਠੇ ਹੁੰਦੇ ਆ, ਤੁਹਾਨੂੰ ਦੱਸ ਦੇਣਗੇ ਵੀ ਰਾਤ ਕੀ ਹੋਇਆ ਸੀ। ਮੈਂ ਅਗਰ ਕਿਸੇ ਇਕੱਲੇ ਦਾ ਨਾਂ ਨਾ ਲਵਾਂ, ਵੈਸੇ ਹੀ ਪਤਾ ਲੱਗ ਜੂ ਵੀ ਕੀ ਹੋਇਆ ਸੀ ਰਾਤ।
ਤੁਹਾਡਾ ਕੀ ਕਹਿਣਾ ਜਿਹੜੇ ਤੁਹਾਡੇ ਤੇ ਮਤਲਬ ਉਹਨਾਂ ਨੇ ਦੋਸ਼ ਲਾਏ ਨੇ, ਉਹ ਬੇਬੁਨਿਆਦ ਹੈ ਜੀ?
ਦੋਸ਼ ਆ ਜਿਹੜੇ ਸਾਰੇ ਬੇਬੁਨਿਆਦ ਆ, ਇਹਦੇ ਵਿੱਚ ਕੋਈ ਸੱਚਾਈ ਨਹੀਂ। ਅਗਰ ਮੈਂ ਤਾਂ ਇਹ ਕਹਿੰਦਾ ਵੀ ਅਗਰ ਇਹਦੀ ਇਨਕੁਆਇਰੀ ਹੋਵੇ, ਅਗਰ ਮੈਂ ਦੋਸ਼ੀ ਹਾਂ ਤਾਂ ਮੇਰੇ 'ਤੇ ਕਾਰਵਾਈ ਹੋਣੀ ਚਾਹੀਦੀ ਹੈ, ਅਗਰ ਉਹ ਦੋਸ਼ੀ ਹੈ ਤੇ ਫਿਰ ਬਖਸ਼ੇ ਨਹੀਂ ਜਾਣੇ ਚਾਹੀਦੇ।